ਭਾਈ ਜਿਊਣਾ ਭਾਵੇਂ ਸੇਵਕ ਸੀ, ਉਸਨੇ ਗੁਰੂ ਦਰਸ਼ਨ ਕੀਤੇ ਸਨ। ਅਨੰਦਪੁਰ ਦੋ ਵਾਰ ਗਿਆ ਸੀ, ਪਰ ਜਦੋਂ ਪੂਰਨ ਨੱਸ ਆਇਆ ਤਾਂ ਉਸ ਨੂੰ ਬਹੁਤ ਦੁੱਖ ਹੋਇਆ। ਉਸਨੇ ਮਾਲਕਣ ਦੁਰਗੀ ਅੱਗੇ ਵੀ ਦੁੱਖ ਪ੍ਰਗਟ ਕੀਤਾ, ਪਰ ਕੀ ਹੋ ਸਕਦਾ ਸੀ? ਹੈ ਸੀ ਸੇਵਕ, ਰਾਤ ਪਹਿਰਾ ਰੱਖਣਾ ਤੇ ਡੰਗਰਾਂ ਪੱਠੇ ਪਾਉਣੇ, ਸੇਵਾ ਕਰਨੀ। ਇੱਕ ਸੱਚਾ ਸੁੱਚਾ ਇਮਾਨਦਾਰ ਸੇਵਕ ਸੀ। ਗੁਰੂ ਜੀ ਚਲੇ ਗਏ। ਪੂਰਨ ਦੀ ਕਠੋਰਤਾ ਉੱਤੇ ਉਸ ਨੂੰ ਰੰਜ ਆਇਆ ਤੇ ਮੁੜ ਆਪ ਵੀ ਪਿੱਛੇ ਨੱਠ ਤੁਰਿਆ। ਜਿਉਣੇ ਨੂੰ ਦੇਰ ਲੱਗ ਗਈ ਸੀ। ਪਿੰਡੋਂ ਬਾਹਰ ਜੰਗਲ ਸ਼ੁਰੂ ਹੋ ਜਾਂਦਾ ਸੀ। ਉਹ ਆਪਣੇ ਗੁਰੂ ਜੀ ਨੂੰ ਲੱਭਣ ਤੁਰਿਆ। ਉਸ ਦੀਆਂ ਲੱਤਾਂ ਵਿੱਚ ਕਾਹਲ ਆ ਗਈ। ਉਸ ਦੀਆਂ ਅੱਖਾਂ ਦੀ ਜੋਤ ਤੇਜ਼ ਹੋ ਗਈ। ਉਹ ਮਾਹੀ ਨੂੰ ਲੱਭਣ ਲੱਗੀਆਂ। ਉਹ ਸਹਿਜਧਾਰੀ ਸੀ, ਅਜੇ ਅੰਮ੍ਰਿਤ ਨਹੀਂ ਸੀ ਛਕਿਆ, ਨਾਮ ਬਾਣੀ ਦੀ ਲਗਨ ਲੱਗੀ ਸੀ, ਪਰ ਗਰੀਬੀ ਤੇ ਸੇਵਾਦਾਰੀ ਉਸ ਨੂੰ ਪੂਰਨ ਭਗਤ ਨਹੀਂ ਸੀ ਬਣਨ ਦਿੰਦੀ। ਵਫਾਦਾਰ ਸੇਵਕ ਸੀ। ਭਾਈ ਜਿਉਣੇ ਨੇ ਪੈਰੀਂ ਜੁੱਤੀ ਨਾ ਪਾਈ। ਉਸ ਦੇ ਦਿਲ ਨੇ ਆਵਾਜ਼ ਦਿੱਤੀ, ਜਿਉਣਿਆ, ਤੇਰਾ ਪਿਆਰਾ ਗੁਰੂ ਨੰਗੇ ਪੈਰੀਂ ਤੇ ਤੂੰ ਜੁੱਤੀ ਪਾ ਕੇ ਉਸ ਨੂੰ ਲੱਭਣ ਜਾਏਂ, ਇਹ ਕਿਵੇਂ ਹੋ ਸਕਦਾ? ਮਨ ਦੀ ਐਸ ਆਵਾਜ਼ ਤੇ ਉਸਨੇ ਜੁੱਤੀ ਪੈਰਾਂ ਤੋਂ ਲਾਹ ਕੇ ਰਾਹ ਵਿੱਚ ਸੁੱਟ ਦਿੱਤੀ। ਉਹ ਨੰਗੇ ਪੈਰੀਂ ਨੱਠ ਉੱਠਿਆ, ਗਿੱਲੀ ਧਰਤੀ ਵੱਲ ਵੇਖਦਾ ਗਿਆ ਪੈੜ ਲੱਭਣ ਲਈ। ਪੈੜ ਵੀ ਸਤਿਗੁਰ ਜੀ ਦੇ ਚਰਨ ਕਮਲਾਂ ਦਾ, ਜਿਹੜੇ ਚਰਨ ਜੋੜੇ ਨਾਲ ਚੱਲਦੇ, ਮਖਮਲੀ ਗਦੇਲਿਆਂ ਤੇ ਰੱਖੇ ਜਾਂਦੇ ਤੇ ਸੇਵਕ ਘੁੱਟ ਕੇ ਮਾਲਸ਼ਾਂ ਕਰਦੇ, ਚੰਦਨ ਦੇ ਪਊਏ ਪਾਉਂਦੇ ਤੇ ਅੱਗੇ ਅੱਗੇ ਪਿੱਛੇ ਸੇਵਕ ਫਿਰਦੇ। ਪਰ ਵੇਖੋ ਵੇਖੋ ਰੰਗ ਕਰਤਾਰ ਦੇ। ਭਾਈ ਜਿਉਣਾ ਸੋਚਦਾ ਗਿਆ, ਧਰਮ ਤੇ ਦੇਸ਼ ਬਦਲੇ ਚੋਜੀ ਪ੍ਰੀਤਮ ਨੂੰ ਕੀ ਕਰਨਾ ਪਿਆ? ਨੰਗੇ ਪੈਰੀਂ, ਖਤਰੇ ਪੈਰ ਪੈਰ ਤੇ, ਭੁੱਖੇ ਭਾਣੇ। ਇਹ ਸੋਚ ਕੇ ਉਹ ਹੋਰ ਨੱਠਿਆ, ਝਾੜੀ ਝਾੜੀ ਦੇਖਣ ਲੱਗਾ। ਉਸ ਦੇ ਪੈਰਾਂ ਵਿੱਚ ਵੀ ਸੂਲਾਂ ਵੱਜਣ ਲੱਗੀਆਂ। ਪੀੜ ਨੂੰ ਪੀਂਦਾ ਹੋਇਆ ਆਖੀ ਗਿਆ, ਓ ਦਾਤਾ ਜੀ, ਮੈਨੂੰ ਦਰਸ਼ਨ ਦਿਓ, ਆਪ ਹੀ ਦੱਸੋ waheguru ji, ਆਪ ਹੀ ਦੱਸੋ ਕਿੱਥੇ ਹੋ? ਮੈਂ ਆਪ ਦੇ ਦਰਸ਼ਨ ਬਿਨਾਂ ਨਹੀਂ ਬਚ ਸਕਦਾ, ਅੰਨ ਜਲ ਨਹੀਂ ਛਕਣਾ, ਕਰੋ ਕਿਰਪਾ। ਉਸ ਪੈੜ ਦੇਖੀ, ਨੰਗੇ ਪੈਰ ਨੱਠੇ ਜਾਂਦੇ ਪੁਰਸ਼ ਦੇ, ਝੁੱਕ ਕੇ ਨਮਸਕਾਰ ਕੀਤੀ, ਖਾਕ ਚੁੱਕ ਕੇ ਨੈਣਾਂ ਨਾਲ ਲਾਈ। ਇੱਧਰ ਹੀ ਗਏ, ਦੀਨ ਦੁਨੀ ਦੇ ਮਾਲਕ ਜ਼ਰੂਰ ਮਿਲ ਪੈਣਗੇ। ਕੌਣ ਏ? ਠਹਿਰ!
ਇੱਕ ਕੜਕਵੀਂ ਆਵਾਜ਼ ਆਈ। ਉਸਨੇ ਸੱਜੇ ਹੱਥ ਦੇਖਿਆ ਤਾਂ ਚਾਰ ਪਠਾਣ ਦਿਓਆਂ ਵਰਗੇ ਉਧਰੋਂ ਵਧੇ ਤੇ ਦੋ ਖੱਬੇ ਪਾਸਿਓਂ। ਉਹ ਵੀ ਗੁਰੂ ਜੀ ਦੀ ਭਾਲ ਕਰ ਰਹੇ ਸਨ। ਭਾਈ ਜਿਉਣਾ ਖਲੋ ਗਿਆ। ਉਹ ਇੱਕ ਪਲ ਵਿੱਚ ਜਾਣ ਗਿਆ ਕਿ ਅੰਤ ਸਮਾਂ ਆ ਗਿਆ। ਐਨਾ ਦੁਸ਼ਟਾਂ ਨੇ ਕਤਲ ਕਰਨ ਤੋਂ ਨਹੀਂ ਰੁਕਣਾ। ਅੱਛਾ ਸਤਿਗੁਰ ਜੀ, ਜੋ ਆਪ ਜੀ ਦਾ ਹੁਕਮ। ਉਸ ਦੀ ਆਤਮਾ ਦਾ ਬੋਲ ਸੀ। ਕੌਣ ਏ? ਇੱਕ ਨੇ ਅੱਗੇ ਹੋ ਕੇ ਪੁੱਛਿਆ। ਜਿਉਣਾ। ਭਾਈ ਜਿਉਣੇ ਨੇ ਉੱਤਰ ਦਿੱਤਾ। ਕਿੱਥੋਂ? ਬਲੋਲਪੁਰ ਤੋਂ। ਇੱਧਰ ਕੀ ਲੈਣ ਆਇਆ? ਮੇਰੀਆਂ ਦੋ ਘੋੜੀਆਂ ਖੁੱਲ ਕੇ ਜੰਗਲ ਵੱਲ ਆ ਗਈਆਂ ਹਨ, ਖੁਰਾ ਨਹੀਂ ਲੱਭਦਾ। ਮੇਰਾ ਮਾਲਕ ਹਸ਼ਮਤ ਖਾਨ ਰੋਹੇਲਾ ਏ। ਤੂੰ ਹਿੰਦੂ ਏ ਕਿ ਮੁਸਲਮਾਨ? ਹਿੰਦੂ ਸੇਵਕ ਹਾਂ। ਝੂਠ ਬੋਲਦਾ ਏ, ਇੱਕ ਨੇ ਤਲਵਾਰ ਮੋਢੇ ਤੇ ਰੱਖ ਕੇ ਆਖਿਆ। ਗੁਰੂ ਵੱਲ ਤਾਂ ਨਹੀਂ ਚੱਲਿਆ? ਗੁਰੂ? ਕੌਣ ਗੁਰੂ? ਅਨੰਦਪੁਰ ਵਾਲਾ? ਉਹ ਨਹੀਂ, ਭਾਈ ਜਿਊਣੇ ਨੇ ਝੂਠ ਬੋਲਿਆ। ਮਾਰੋ, ਇੱਕ ਬੋਲਿਆ। ਉਹ ਨਹੀਂ, ਮਾਰੋ ਨਾ, ਇਸ ਕੋਲੋਂ ਪੁੱਛੋ, ਇਹ ਜ਼ਰੂਰ ਗੁਰੂ ਦਾ ਸੇਵਕ ਹੈ। ਨੰਗੇ ਪੈਰੀ ਵਿਆਕੁਲ ਦਸ਼ਾ ਵਿੱਚ। ਹਾਂ, ਮੈਨੂੰ ਐਵੇਂ ਨਾ ਮਾਰੋ, ਮੈਨੂੰ ਨਹੀਂ ਪਤਾ, ਉੱਕਾ ਹੀ ਨਹੀਂ ਪਤਾ। ਮੈਂ ਘੋੜੀਆਂ ਲੱਭਣ ਆਇਆ। ਚੱਲ ਪਿੱਛੇ, ਪਤਾ ਕਰਾਂਗੇ ਤੂੰ ਕੌਣ ਹੈ। ਖੁਦਾ ਤੁਸਾਂ ਦਾ ਭਲਾ ਕਰੇ, ਮੈਨੂੰ ਛੱਡ ਦਿਓ, ਮੇਰਾ ਮਾਲਕ ਮੈਨੂੰ ਮਾਰੇਗਾ, ਉਹ ਡਾਢਾ ਏ, ਮੈਂ ਕਿਸੇ ਦਾ ਜਾਣੂ ਨਹੀਂ। ਜਿਉਣੇ ਨੇ ਤਰਲੇ ਲਏ। ਸਤਿਗੁਰ ਮਿਹਰ ਕੀਤੀ, ਪਠਾਣਾਂ ਦੇ ਮਨ ਬਦਲ ਗਏ। ਉਹਨਾਂ ਨੇ ਜਿਉਣੇ ਨੂੰ ਛੱਡ ਦਿੱਤਾ। ਦੇਖ, ਜੇ ਕਿਸੇ ਝਾੜੀ ਓਹਲੇ ਸਿੱਖ ਗੁਰੂ ਲੁਕਿਆ ਦੇਖਿਆ ਤਾਂ ਪਤਾ ਦੇਈਂ, ਇਨਾਮ ਮਿਲੇਗਾ, ਉਹਨਾਂ ਨੇ ਆਖਿਆ। ਜਿਉਣੇ ਜ਼ਬਾਨੋਂ ਕੋਈ ਉੱਤਰ ਨਾ ਦਿੱਤਾ ਤੇ ਉਹਨਾਂ ਕੋਲੋਂ ਖਲਾਸੀ ਪਾ ਕੇ ਜੰਗਲ ਵਿੱਚ ਜਾ ਵੜਿਆ। ਪਠਾਣ ਅੱਗੇ ਨੂੰ ਚਲੇ ਗਏ।